ਪਿੰਡ ਆਪਣਾ ਕੋਟ ਸ਼ਮੀਰ ਜੀ, ਬਠਿੰਡਾ ਤੋਂ ਮਾਨ ਤਲਵੰਡੀ ਰੋਡ, ਦਮਦਮਾ ਸਾਹਿਬ ਵਾਲਾ ਜੀ, ਜਮਾ ਰੋਡ ਦੇ ਉੱਪਰ ਆ ਜੀ ਦੁਕਾਨ।
ਹਾਂਜੀ, ਠੀਕ ਹੈ ਬਾਈ।
ਨੇੜੇ ਬਾਬਾ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਬਿਲਕੁਲ ਨੇੜੇ।
ਠੀਕ ਹੈ ਬਾਈ। ਅੱਛਾ, ਹੁਣ ਆਪਾਂ ਬਾਈ ਜੀ ਕਿਹੜੇ ਕਿਹੜੇ ਜਿਹੜਾ ਸਮਾਨ ਹੈ ਆਪਾਂ ਬਣਾਉਣੇ ਆ, ਆਪ ਤਿਆਰ ਕਰਦੇ ਆ ਹੈਗੇ?
ਸਮਾਨ ਇਹ ਜਿਵੇਂ ਆਪਣੇ ਕੋਲੇ ਰੇਹੜੀਆਂ ਹੋ ਗਈਆਂ ਜੀ ਗੋਹੇ ਵਾਲੀਆਂ।
ਆਹ ਵਾਲੀਆਂ ਇੱਧਰ ਕੈਮਰਾ ਮੈਂ ਦਿਖਾ ਦਿਓ।
ਹਾਂਜੀ,
ਆਹ ਰੇਹੜੀਆਂ ਇਹ ਬਾਈ ਜੀ ਜਿਸਤੀ ਆ ਗਈਆਂ, ਪਲਾਸਟਿਕ ਵਾਲੀਆਂ।
ਜਿਸਤੀ ਪਲਾਸਟਿਕ, ਫਾਈਬਰ, ਸਟੀਲ ਜੀ। ਸਟੀਲ ਦੀ ਚਾਦਰ ਵੀ ਲੱਗੀ ਖੜੀ ਹੈ।
ਠੀਕ ਹੈ, ਸਟੀਲ ਦੀਆਂ। ਇਹ ਉਹੀ ਹੈ ਬਾਈ, ਇੱਕ ਹੈਂਡਲ ਨਾਲ ਚੱਕ ਕੇ ਜੀ ਪਲਟ ਜਾਂਦੀ ਹੈ ਨਾ।
ਹਾਂ, ਇਹ ਦੱਬ ਕੇ ਲੈ ਜਾਂਦੀ ਹੈ ਜੀ।
ਆ ਦਿਖਾਇਓ ਮਾੜਾ ਜਿਹਾ ਬਾਈ ਜੀ, ਆ ਜਾਓ ਅੱਗੇ ਆ ਜਾਓ। ਅੱਛਾ, ਆਹ ਹੈ ਬਾਈ ਹੈ।
ਆਹ ਲਓ ਜੀ, ਆਹ ਸਿੰਗਲ ਟਾਇਰ ਹੈ ਜੀ, ਇਹਦਾ ਚੱਕੀ ਜਾਂਦੀ ਹੈ।
ਹਾਂਜੀ, ਠੀਕ ਹੈ,
ਇਹ ਡਬਲ ਟਾਇਰ 'ਚ ਹੈ ਜੀ,
ਠੀਕ ਬਾਈ।
ਬਿਲਕੁਲ ਵਿਹਲੀ ਹੋ ਜਾਂਦੀ ਹੈ ਜਮਾ ਜੀ।
ਡੈਂਪਰੀ ਬਣਾ ਦੇ।
ਹਾਂਜੀ, ਆਹ ਸਟੀਲ ਦੀ ਚਾਦਰ 'ਚ ਹੈ ਜੀ।
ਇਹ ਸਟੀਲ ਦੀ ਚਾਦਰ ਚ ਸਿੰਗਲ ਟਾਇਰ ਚ ਆ ਗਈ।
ਸਿੰਗਲ ਟਾਇਰ, ਡਬਲ ਟਾਇਰ ਦੋਨੋਂ ਮਿਲਣਗੀਆਂ ਜੀ।
ਠੀਕ ਹੈ ਬਾਈ।
ਉਸ ਤੋਂ ਬਾਅਦ ਉਹ ਪਲਾਸਟਿਕ ਆ ਜੂਗੀ ਜੀ।
ਅੱਛਾ, ਉਧਰ ਪਲਾਸਟਿਕ ਵਾਲੀ ਆ ਗਈ।
ਹਾਂਜੀ, ਮਸ਼ੀਨੀ ਟੱਬ ਹੈ ਜੀ, ਉਹਦੇ 'ਚ ਕੋਈ ਜੋੜ ਨਹੀਂ,
ਠੀਕ ਹੈ, ਉਹ ਚ ਪਲਾਸਟਿਕ ਦਾ ਅੱਛਾ ਜੋੜ ਨਹੀਂ ਹੈਗਾ।
ਕੋਈ ਵੀ ਜੋੜ ਨਹੀਂ। ਜੇ ਢੋਲ ਲਾਉਂਦੇ ਆ ਉਹਦੇ 'ਚ ਜੋੜ ਹੁੰਦਾ ਜੀ।
ਹਾਂ ਹਾਂ ਹਾਂ,
ਇਹ ਮਸ਼ੀਨੀ ਟੱਬ ਹੈ ਜੀ, ਬਿਲਕੁਲ ਭੋਰਾ ਵੀ ਜੋੜ ਨਹੀਂ ਇਹਦੇ ਵਿੱਚ ਜੀ।
ਠੀਕ ਹੈ। ਇਹ ਡੱਬ ਬਾਈ ਬਣੇ ਬਣਾਏ ਆਉਂਦੇ ਆ ਕਿ ਆਪ ਤਿਆਰ ਕਰਵਾਉਣੇ ਹੋ?
ਹਾਂ, ਇਹ ਟੱਬ ਬਣਿਆ ਬਣਾਇਆ ਹੁੰਦਾ ਜੀ, ਫਰੇਮ ਆਪਣਾ ਆਪਦਾ ਬਣਿਆ ਹੁੰਦਾ।
ਫਰੇਮ ਸਾਰਾ ਆਪ ਬਣਾਉਣੇ ਹੋ।
ਹਾਂ, ਉੱਤੇ ਫਿੱਟ ਕਰੇ ਹੁੰਦੇ ਜੀ, ਇਹਦੇ ਗਲਣਾ ਨਹੀਂ, ਸੜਨਾ ਨਹੀਂ ਇਹਨੇ।
ਠੀਕ ਠੀਕ ਹੈ। ਤੇ ਆਹ ਪੌੜੀਆਂ ਹੋ ਗਈਆਂ, ਪੀੜੀਆਂ ਹੋ ਗਈਆਂ ਬਾਈ,
ਹਾਂ, ਗਰਮ ਪਾਣੀ ਵਾਲੇ ਗੀਜ਼ਰ ਹੋ ਗਏ ਜੀ। ਇਹ ਰੇੜੀ ਢੋਲ ਲਾ ਕੇ ਵੀ ਬਣਾਉਂਦੇ ਜੀ।
ਗਰਮ ਪਾਣੀ ਵਾਲੇ ਗੀਜ਼ਰ। ਠੀਕ ਹੈ। ਇਹਨਾਂ ਦੇ ਬਾਈ ਆਪਾਂ ਰੇਟ ਵਗੈਰਾ ਵੀ ਦੱਸ ਸਕਦੇ ਹਾਂ ਕਿ ਮੌਕੇ ਤੇ ਹੁੰਦੇ ਰੇਟ ਤਾਂ?
ਹਾਂ, ਮੌਕੇ ਤੇ ਵੀ ਹੋ ਜਾਂਦਾ ਕਈ ਵਾਰੀ ਕੋਈ ਕਿਸੇ ਨੇ ਆਰਡਰ ਤੇ।
ਨਹੀਂ, ਅੰਦਾਜ਼ਾ ਜਿਹਾ ਦੱਸ ਦਿਓ, ਜਿਵੇਂ ਆਹ ਰੇਹੜੀਆਂ ਹੈ ਮੰਨ ਲਓ।
ਰੇੜੀ ਮੰਨ ਲਓ ਸਾਡੇ ਕੋਲੇ 2500 ਤੋਂ ਸਟਾਰਟ ਹੋ ਕੇ ਜੀ, ਅਸੀਂ 5-6000 ਰੁਪਏ ਤੱਕ ਬਣਾਈ ਜਾਂਦੇ ਜੀ।
ਹਾਂ, ਉਹ ਜਿਹੋ ਜਿਹਾ ਮਟੀਰੀਅਲ ਹੁੰਦਾ ਉਹ।
ਹਾਂ, ਜਿਹੇ ਜਿਹਾ ਕੋਈ ਚਾਦਰ ਬਦਲੀ ਕਰਾਉਂਦਾ, ਮੋਟੀ ਪਤਲੀ, ਉਹਦੇ 'ਚ ਬਦਲੀ ਜਾਂਦਾ ਉਹ।
ਠੀਕ ਠੀਕ ਹੈ। ਤੇ